ਮੱਝਾਂ ਗਾਵਾਂ ਬਾਣੀਏ ਪਾਲਣ ਲੱਗ ਗਏ ਨਾ, ਉਹਨਾਂ ਨੇ ਸਾਨੂੰ 200 ਰੁਪਏ ਲੀਟਰ ਦੁੱਧ ਵੀ ਨਹੀਂ ਦੇਣਾ, ਕਿਉਂਕਿ ਉਹ ਕਹਿਣਗੇ ਸਾਨੂੰ ਤਾਂ ਪੜਤਾ ਨਹੀਂ ਲੱਗਦਾ। ਬਾਣੀਆ ਉਹ ਕੰਮ ਕਦੇ ਵੀ ਨਹੀਂ ਕਰਦਾ ਜਿਹਦੇ ਵਿੱਚ ਉਹਨੂੰ ਪੜਤਾ ਨਾ ਲੱਗੇ। ਉਹ ਹਮੇਸ਼ਾ ਉਹ ਕੰਮ ਕਰਦਾ ਜਿਹਦੇ 'ਚੋਂ ਪੜਤਾ ਲੱਗੇ। ਬਾਕੀ ਗੱਲ ਸਹੀ ਆ, ਦੁੱਧ ਦੇ ਵਿੱਚੋਂ ਪੜਤਾ ਨਹੀਂ ਲੱਗਦਾ, ਇਸੇ ਕਰਕੇ ਹੀ ਬਾਣੀਆਂ ਨੇ ਜਿਹੜੀਆਂ ਹੈਗੀਆਂ ਆਪਦੀਆਂ ਮੱਝਾਂ ਗਾਵਾਂ ਵੇਚ ਦਿੱਤੀਆਂ। ਹੁਣ ਉਹ ਮੁੱਲ ਦਾ ਦੁੱਧ ਲੈਂਦੇ ਆ। ਜੇ ਹੁਣ ਅਸੀਂ ਦੁੱਧ ਦੀ ਕੀਮਤ ਦੇਖੀਏ, ਦੁੱਧ ਦੀ ਕੀਮਤ ਸਹੀ ਨਹੀਂ ਮਿਲ ਰਹੀ। ਜੇ ਸਾਰੇ ਸਾਲ ਦੇ ਖਰਚੇ ਲਾ ਕੇ ਦੇਖੀਏ ਨਾ, ਇੱਕ ਦੁੱਧ ਦੇ ਲੀਟਰ ਦੀ ਕੀਮਤ 100 ਰੁਪਿਆ ਸਾਨੂੰ ਖੁਦ ਨੂੰ ਪੈ ਜਾਂਦੀ, ਜਿਹੜੀ ਅਸੀਂ ਘਰੇ ਵਰਤਦੇ ਹਾਂ। ਹੁਣ ਜਦੋਂ ਪੜਤਾ ਨਾ ਲੱਗਣ ਕਰਕੇ ਹੀ ਮੈਂ ਮੱਝਾਂ ਘਟਾਤੀਆਂ, ਮੈਂ ਨਹੀਂ, ਬਹੁਤ ਸਾਰੇ ਲੋਕਾਂ ਨੇ ਪਸ਼ੂ ਘਟਾ ਦਿੱਤੇ ਆ। ਆਪਦੇ ਘਰ ਦੇ ਪੀਣ ਯੋਗ ਵਾਸਤੇ ਇੱਕ ਗਾਂ ਤੇ ਇੱਕ ਮੱਝ ਰੱਖੀ ਆ। ਜਿਹੜਾ ਥੋੜਾ ਬਹੁਤਾ ਹੁੰਦਾਗਾ ਉਹ ਅਸੀਂ ਦੁੱਧ ਵੀ ਸੇਲ ਕਰਦੇ ਹਾਂ ਗਾਂ ਦਾ, ਮੱਝ ਦਾ ਤਾਂ ਅਸੀਂ ਦਿੰਦੇ ਹੀ ਨਹੀਂ। ਦੇਖੋ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ, ਇਹਦਾ ਕਾਰਨ ਕੀ ਹੈ? ਹੁਣ ਤੁਸੀਂ ਦੇਖੋ, 10 ਲੀਟਰ ਦੁੱਧ ਦੇਣ ਵਾਲੀ ਮੱਝ 4 ਕਿਲੋ ਡੰਗ ਦਾ ਦਾਣਾ ਖਾ ਜਾਂਦੀ ਆ, 4 ਸੁਬਾਹ 4 ਸ਼ਾਮ ਨੂੰ। ਤੇ ਇਹ ਦਾਣਾ ਇਕੱਲੇ ਦੁੱਧ ਦੇਣ ਵੇਲੇ ਨਹੀਂ, ਇਹ ਸਾਰਾ ਸਾਲ ਖਾਂਦੀ ਹੈ। ਜਦੋਂ ਮੱਝ ਨੇ ਦੁੱਧ ਦੇਣਾਗਾ, ਦੁੱਧ ਸਿਰਫ 4-5 ਮਹੀਨੇ ਮੱਝ ਪੀਕ ਤੇ ਦਿੰਦੀ ਆ, ਤੇ 3-2.5 ਮਹੀਨੇ ਪਹਿਲਾਂ ਤਾਂ ਬਿਲਕੁਲ ਹੀ ਦੁੱਧੋਂ ਹਟ ਜਾਂਦੀ ਆ। ਜਦੋਂ ਦੁੱਧੋਂ ਹਟਦੀ ਆ, ਉਸ ਟਾਈਮ ਤੇ ਵੀ ਮੱਝ ਸਭ ਤੋਂ ਮਹਿੰਗੀ ਫੀਡ ਖਾਂਦੀ ਆ। ਉਹ ਦੁੱਧ ਵਾਲੀ ਫੀਡ ਦੇ ਨਾਲੋਂ ਜ਼ਿਆਦਾ ਮਹਿੰਗੀ ਫੀਡ ਹੁੰਦੀ ਆ ਜਦੋਂ ਸੂਣ ਤੋਂ ਪਹਿਲਾਂ ਅਸੀਂ ਮੱਝ ਨੂੰ ਦਿੰਦੇ ਆ। ਸੂਣ ਵੇਲੇ ਖਰਚਾ ਅਲੱਗ ਹੋ ਜਾਂਦਾ, ਡਾਕਟਰਾਂ ਦਾ ਖਰਚਾ ਅਲੱਗ ਹੋ ਜਾਂਦਾ, ਬਿਜਲੀ ਦਾ ਖਰਚਾ, ਰਾਤ ਨੂੰ ਇਹਨਾਂ ਤੇ ਕੂਲਰ ਚੱਲਣੇ ਆ, ਮੱਛਰਦਾਨੀਆਂ ਲਾਉਣੀਆਂ ਨੇ, ਕੁਆਂਟਲਾਂ ਦੀ ਕੁਆਂਟਲ ਸਾਨੂੰ ਤੂੜੀ ਬਾਲਣੀ ਪੈਂਦੀ ਆ ਮੱਛਰ ਭਜਾਉਣ ਵਾਸਤੇ, ਤੇ ਕਿਉਂਕਿ ਰਾਤ ਨੂੰ ਉੱਠ ਉੱਠ ਕੇ ਵੀ ਆ ਇਹਨਾਂ ਦੇ ਉੱਤੇ ਧੂਣੀਆਂ ਬਾਲਣੀਆਂ ਪੈਂਦੀਆਂ ਨੇ। ਇੱਕ ਬੰਦਾ ਪਰਮਾਨੈਂਟ 24 ਘੰਟੇ, ਜਿਹੜੇ ਸਾਡੇ ਕੋਲ 5-7 ਡੰਗਰ ਹੈਗੇ, ਇੱਕ ਬੰਦਾ ਇਹਨਾਂ ਤੇ ਡਿਊਟੀ ਦਿੰਦਾ, ਦਿਨੇ ਨਹੀਂ ਰਾਤ ਨੂੰ, ਸਵੇਰੇ 4 ਵਜੇ ਉੱਠ ਕੇ ਧੂਣੀ ਬਾਲਣੀ ਆ, ਰਾਤ ਨੂੰ ਧੂਣੀ ਬਾਲਣੀ ਆ, ਤੇ ਇਹਨਾਂ ਨੂੰ ਦਿਨ ਰਾਤ ਇਹਨਾਂ ਦੇ ਉੱਤੇ ਕੰਮ ਕਰਦਾ ਪਰਮਾਨੈਂਟ ਬੰਦਾ। ਜੇ ਤੁਸੀਂ ਲੱਭੋਗੇ ਤਾਂ 500 ਰੁਪਏ ਦਿਹਾੜੀ ਦੇ ਉੱਤੇ ਅੱਜ ਕੱਲ ਸਾਨੂੰ ਸਹੀ ਤਰੀਕੇ ਦਾ ਬੰਦਾ ਮਿਲ ਨਹੀਂ ਰਿਹਾ। ਇੰਨਾ ਜਿਹੜਾ ਹੈਗਾ ਖਰਚਾ, ਜੇ ਤੁਸੀਂ ਟੋਟਲ ਖਰਚੇ ਨੂੰ ਦੇਖ ਲਓਗੇ ਤਾਂ 100 ਰੁਪਿਆ ਲੀਟਰ ਇੱਕ ਦੁੱਧ ਦਾ ਖਰਚਾ ਆ ਰਿਹਾ ਹੈਗਾ। ਤੇ ਤੁਸੀਂ ਕੀ ਗੱਲ ਕਰਦੇ ਆ, ਜਦੋਂ ਉਹ ਸਾਡੇ ਭਰਾ ਵੇਚਣ ਜਾਂਦੇ ਆ ਜਾਂ ਕਹਿੰਦੇ ਵੀ ਸਾਨੂੰ ਦੁੱਧ ਚਾਹੀਦਾ, ਦੁੱਧ ਚਾਹੀਦਾ ਪੂਰੀ ਵਧੀਆ ਕੁਆਲਿਟੀ ਦਾ, ਵਧੀਆ ਕੁਆਲਿਟੀ ਦਾ ਦੁੱਧ ਤੇ ਰੇਟ ਬਈ ਫਲਾਨਾ ਤਾਂ ਸਾਨੂੰ 50 ਰੁਪਏ ਦੇਈ ਜਾਂਦਾਗਾ, 60 ਰੁਪਏ ਦੇਈ ਜਾਂਦਾਗਾ। ਤੇ ਦੁੱਧ ਦੇ ਰੇਟ ਡਾਊਨ ਕਰਕੇ ਲੈਣੇ ਆ, ਠੀਕ ਹੈ। ਤੇ ਜਿਹੜਾ ਹੈਗਾਗਾ ਚਾਹੀਦੀ ਕੁਆਲਿਟੀ ਬੈਸਟ ਆ। ਤੁਸੀਂ ਡੁਪਲੀਕੇਟ ਦੁੱਧ ਪੀ ਰਹੇ ਹੋ, ਕੈਮੀਕਲ ਬੇਸਡ ਪੀ ਰਹੇ ਹੋ, 5 ਕਿਲੋ ਦੁੱਧ ਚੋਂ 1 ਕਿਲੋ ਪਨੀਰ ਨਿਕਲਦਾ ਮਸਾਂ ਪੂਰਾ, ਉਹ ਵੀ ਨਿਕਲਦਾ ਨਹੀਂਗਾ। ਤੇ 250 ਰੁਪਏ ਕਿਲੋ ਮਿਲ ਜਾਂਦਾ ਯਾਰ ਪਨੀਰ, ਕਿੰਨਾ ਉਹਦੇ ਤੇ ਖਰਚਾ ਹੁੰਦਾ, ਉਹਨੂੰ ਪਾੜਨਾ ਪੈਂਦਾ ਦੁੱਧ ਨੂੰ, ਫਿਰ ਉਹਨੂੰ ਬਣਾਉਣਾ ਪੈਂਦਾ ਹੈਗਾ, ਫਿਰ ਪਨੀਰ ਤਿਆਰ ਹੁੰਦਾ, ਫਿਰ ਜਾ ਕੇ ਉਹਦਾ ਰੇਟ ਦੇਖੋ ਤੁਸੀਂ ਕਿੱਥੇ ਜਾ ਪੈਂਦਾ। ਉਹਨੂੰ ਡੁਪਲੀਕੇਟ ਦੁੱਧ ਦੇ ਮਿਲੂਗਾ। ਜੇ ਬਿਮਾਰੀਆਂ ਤੋਂ ਬਚਣਾ, ਦੁੱਧ ਦਾ ਰੇਟ ਸਹੀ ਕਰ ਦਿਓ। ਸਰਕਾਰ ਨੂੰ ਵੀ ਬੇਨਤੀ ਆ, ਜਿਹੜੇ ਖਪਤਕਾਰ ਆ, ਜਿਨ੍ਹਾਂ ਨੇ ਬਿਮਾਰੀਆਂ ਤੋਂ ਬਚਣਾ, ਉਹ ਦੁੱਧ ਦਾ ਰੇਟ ਸਹੀ ਕਰ ਦਿਓ। ਅਸੀਂ ਪੰਜਾਬ ਦੇ ਲੋਕ ਇਹੋ ਜਿਹੇ ਆ, ਦੁੱਧ ਦੀਆਂ ਨਦੀਆਂ ਵਹਾ ਦਿਆਂਗੇ।
ਨਦੀਆਂ ਵਹਾ ਦਿਆਂਗੇ ਦੁੱਧ ਦੀਆਂ, ਸੱਚਮੁੱਚ ਇੰਨਾ ਦੁੱਧ ਪੈਦਾ ਕਰ ਦਿਆਂਗੇ। ਕਿਉਂ? ਜੇ ਸਾਨੂੰ ਹੁਣ ਕੁਝ ਬਚਤ ਨਹੀਂ ਹੁੰਦੀ, ਸਾਡਾ ਜ਼ਿਆਦਾ ਇੰਟਰਸਟ ਨਹੀਂ ਹੈਗਾ ਪਸ਼ੂਆਂ 'ਚ, ਇੰਟਰਸਟ ਘਟਦਾ ਜਾਂਦਾ ਹੈਗਾ। ਕਿਉਂ ਘਟਦਾ ਜਾਂਦਾ? ਕਿਉਂਕਿ ਇਹਦੇ 'ਚ ਪੜਤਾ ਨਹੀਂ ਪੈਂਦਾ। ਜੇ ਸਾਨੂੰ ਇਹਦੇ 'ਚੋਂ ਪੜਤਾ ਸਹੀ ਪੈਣ ਲੱਗ ਜਾਵੇ ਤਾਂ ਅਸੀਂ ਇਹਨਾਂ ਦੁੱਧ ਦੀਆਂ ਨਦੀਆਂ ਵਹਾ ਦਿਆਂਗੇ। ਪੂਰਾ ਇੱਕ ਕੁਆਲਿਟੀ ਨੰਬਰ 1 ਤੁਹਾਨੂੰ ਦੁੱਧ ਜਿਹੜਾ ਹੈਗਾ ਗਾ ਵਧੀਆ ਕੁਆਲਿਟੀ ਦਾ ਮਿਲੂਗਾ, ਪਰ ਦੁੱਧ ਦਾ ਜਿਹੜਾ ਰੇਟ ਆ ਉਹ ਸਹੀ ਹੋਣਾ ਚਾਹੀਦਾ ਗਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸ ਦਿਓ। ਜੇ ਤੁਸੀਂ